ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਗੁਰੀ ਪਾਲ ਦਾ ਕਿੱਸਾ। ਕਿੱਸਾ ਕੀ ਹੈ? ਮੇਰਾ ਘਰ ਜਾਂ ਤੇਰਾ ਘਰ? ਗੁਰੀ ਬੈਠਾ ਮੌਜ ਨਾਲ ਬੈਠਾ ਚਾਹ ਪੀ ਜਾਵੇ ਤੇ ਨਾਲ ਨੁਕਸ ਕੱਢੀ ਜਾਵੇ ਵੀ ਤੈਨੂੰ ਤਾਂ ਕਦੇ ਚਾਹ ਬਣਾਉਣੀ ਆਉਂਦੀ ਹੀ ਨਹੀਂ, ਦਾਲ ਰੋਟੀਆਂ ਦਾ ਨਾ ਤਾਂ ਤੈਨੂੰ ਸਬਜ਼ੀ ਅੱਜ ਤੱਕ ਬਣਾਉਣੀ ਆਈ ਆ ਨਾ ਆਉਣੀ ਆ, ਤੈਨੂੰ ਸਾਡੇ ਘਰੇ ਤਾਂ ਰਹਿਣਾ ਆਇਆ ਹੀ ਨਹੀਂ, ਤੈਨੂੰ ਤਾਂ ਸਾਡੇ ਘਰੇ ਕੰਮ ਹੀ ਨਹੀਂ ਕਰਨਾ ਆਉਂਦਾ। ਪਾਲ ਕਹਿੰਦੀ, ਨਾ ਜਿਹੜਾ ਕੰਮ ਕਰਦੇ ਆ ਤੁਹਾਡੇ ਘਰੇ, ਜਿਹੜਾ ਮੈਂ ਕੰਮ ਕਰਦੀ ਆ ਕੌਣ ਕਰਕੇ ਜਾਂਦਾ? ਕਹਿੰਦਾ ਲੈ ਇਹ ਤਾਂ ਮੈਂ ਤੁਰਿਆ ਜਾਂਦਾ ਕੰਮ ਕਰਦਿਆਂ, ਜਿਹੜਾ ਤੂੰ ਕੰਮ ਕਰਦੀ ਆ ਸਾਰੇ ਦਿਨ ਵਿੱਚ ਦੀ ਵਿਲਕ ਵਿਲਕ ਕੇ। ਬੁੜੀਆਂ ਨੂੰ ਸਾਰੇ ਦਿਨ ਵਿਹਲੇ ਰਹਿਣ ਤੋਂ ਬਿਨਾਂ ਹੋਰ ਕੋਈ ਕੰਮ ਹੀ ਨਹੀਂ ਹੁੰਦਾ। ਬੰਦਾ ਬਾਹਰ ਜਾਂਦਾ ਕਮਾਈ ਕਰਕੇ ਲੈ ਕੇ ਆਉਂਦਾ ਗਾ, ਕੰਮ ਕਰਦਾ ਥੱਕਿਆ ਹੋਇਆ ਬੰਦੇ ਨੇ ਕਦੇ ਆਖਿਆ? ਤੁਸੀਂ ਬਹਾਨਾ ਫੜ ਲੈਂਦੀਆਂ, ਸਿਰ ਦੁਖਦੇ ਦਾ ਬਹਾਨਾ ਫੜ ਲਿਆ ਵੀ ਮੇਰੀ ਲੱਤ ਦੁਖਦੀ ਹੈ, ਢਿੱਡ ਦੁਖਦਾ, ਬਸ ਆਹ ਕੰਮ ਆ ਤੁਹਾਡੇ ਕੋਲੇ। ਕੰਮ ਕੀ ਕਰਦੀਆਂ? ਦੋ ਰੋਟੀਆਂ ਮੈਂ ਤੁਰਿਆ ਨਾ ਕਰ ਲੈਣਾ। ਕੀ ਕੱਪੜੇ ਧੋਣੇ ਆ, ਦੱਸ ਤੁਹਾਨੂੰ ਕੁਛ ਆਉਂਦਾ ਹੈ? ਪਾਲ ਕਿੰਨਾ ਚਿਰ ਹੀ ਸੁਣੀ ਗਈ। ਫਿਰ ਕਹਿੰਦੀ, ਮੈਨੂੰ ਇਹ ਦੱਸੋ, ਬੈਠੇ ਨੂੰ ਤੁਹਾਨੂੰ ਚਾਹ ਮਿਲਦੀ ਹੈ, ਬੈਠੇ ਨੂੰ ਦਾਲ ਰੋਟੀ ਮਿਲਦੀ ਹੈ ਤੇ ਬੈਠੇ ਨੂੰ ਕੱਪੜੇ ਪ੍ਰੈਸ ਕੀਤੇ ਮਿਲਦੇ ਨੇ। ਤੁਸੀਂ ਜਦੋਂ ਨਹਾਉਣ ਜਾਂਦੇ ਹੋ ਨਾ, ਤੌਲੀਆ ਵੀ ਭੁੱਲ ਜਾਂਦੇ ਹੋ, ਉਹ ਵੀ ਮੈਂ ਫੜਾਉਣੀ ਆ। ਤੇ ਤੁਸੀਂ ਜਦੋਂ ਨਹਾਉਣ ਵਾਲੇ ਚ ਆਉਣੇ ਆ ਨਾ, ਤੁਹਾਨੂੰ ਨੀਕਰ, ਤੁਹਾਨੂੰ ਬਲੈਣ, ਬਲੈਣ ਤੱਕ ਲੱਭਦੀ ਤੱਕ ਨਹੀਂ, ਉਹ ਵੀ ਮੈਂ ਫੜਾਉਣੀ ਆ। ਗੱਲਾਂ ਮਾਰਦੇ ਹੋ ਵੱਡੀਆਂ, ਕਦੇ ਤੇਲ ਥਿਆਇਆ ਅੱਜ ਤੱਕ? ਨਾਲੇ ਸਾਹਮਣੇ ਪਿਆ ਹੁੰਦਾ ਸੀਸੇ ਕੋਲੇ, ਆਹ ਤੇਲ ਪਿਆ, ਕੰਘਾ ਪਿਆ, ਤੁਹਾਨੂੰ ਉਹੀ ਨਹੀਂ ਸਾਹਮਣੇ ਦਿਸਦਾ। ਕਿੱਥੇ ਰੱਖਤਾ ਕਿੱਥੇ ਸੱਟਦਾ, ਬੋਲੂ ਆਪ ਹੀ ਰੱਖ ਕੇ ਜਾਊ। ਪੱਗ ਦੀ ਪੂਣੀ ਤਾਂ ਥੋਥੋਂ ਆਪਣੇ ਆਪ ਹੁੰਦੀ ਨਹੀਂ, ਮੈਂ ਕਰਾਉਣੀ ਹੈਗੀ, ਨਾ ਤੁਹਾਨੂੰ ਅੱਜ ਤੱਕ ਕਰਨੀ ਆਈ ਹੈ। ਪੱਗ ਪੈਨ ਤਾਂ ਤੁਹਾਨੂੰ ਹੱਥ 'ਚ ਫੜਾਉਣੇ ਫਿਰਦੇ ਆ। ਤੁਸੀਂ ਤਾਂ ਆਪਦਾ ਆਪ ਤਿਆਰ ਹੀ ਨਹੀਂ ਹੋ ਰਹੇ। ਜਦੋਂ ਕਿਤੇ ਜਾਣਾ ਹੋਵੇ, ਰਿਸ਼ਤੇਦਾਰੀ 'ਚ ਕਿਤੇ ਵੀ ਜਾਣਾ ਹੋਵੇ, ਵਿਆਹ ਤੇ ਪ੍ਰੋਗਰਾਮ ਤੇ ਕਿਤੇ ਵੀ ਜਾਣਾ ਹੋਵੇ, ਤੁਹਾਨੂੰ ਮੈਂ ਪਹਿਲਾਂ ਤਿਆਰ ਕਰਦੀ ਹਾਂ, ਤੁਹਾਡਾ ਸਾਰਾ ਸਮਾਨ ਰੈਡੀ ਕਰਕੇ ਰੱਖਦੀ ਹਾਂ, ਸੱਸ ਸਹੁਰੇ ਦਾ ਸਮਾਨ ਰੈਡੀ ਕਰਕੇ ਰੱਖਦੀ ਹਾਂ, ਮੰਮੀ ਡੈਡੀ ਨੂੰ ਰੋਟੀ ਤੱਕ ਬਣਾ ਕੇ ਤੁਹਾਨੂੰ ਦਿੰਨੀ ਆ। ਘਰੋਂ ਤੁਸੀਂ ਇੱਕ ਇੱਕ ਖਾ ਕੇ ਜਾਂਦੇ ਹੋ ਵੀ ਇੱਕ ਇੱਕ ਇੱਥੇ ਹੁਣ ਖਾ ਲਈਏ, ਉੱਥੇ ਖਬਰਾਂ ਕਦੋਂ ਜਾ ਕੇ ਪੈਲਸ 'ਚ ਮਿਲੂ। ਤੁਹਾਨੂੰ ਇੱਥੇ ਖਵਾ ਕੇ, ਤੁਹਾਨੂੰ ਰੈਡੀ ਕਰਕੇ ਫੇਰ ਮੈਂ ਤਿਆਰ ਹੋਣ ਲੱਗਦੀ ਹਾਂ। ਮੇਰੇ ਤਿਆਰ ਹੋਣ ਤੋਂ ਪਹਿਲਾਂ ਹੋ ਸਕਦਾ ਗੱਡੀ ਦੇ ਨਾਲ ਤੁਹਾਡੇ ਕੱਪੜਾ ਵੀ ਨਾਲ, ਮੈਂ ਗੱਡੀ ਤੇ ਕੱਪੜਾ ਵੀ ਮਾਰਦੀ ਹਾਂ, ਗੱਡੀ ਧਵਾਉਣੀ ਆ, ਸਾਫ਼ ਕਰਾਉਣੀ ਆ। ਤੁਹਾਨੂੰ ਚਾਬੀ ਤੱਕ ਨਹੀਂ ਗੱਡੀ ਦੀ ਮਿਲਦੀ। ਤੇ ਜਦੋਂ ਮੇਰੇ ਤਿਆਰ ਹੋਣ ਦਾ ਵੇਲਾ ਆਉਂਦਾ ਗਾ, ਉਦੋਂ ਕਹਿੰਦੇ ਆ ਹੁਣ ਤੂੰ ਤਿਆਰ ਹੋਣ ਲੱਗ ਪਈ, ਹੁਣ ਤੂੰ ਬਰੇ ਲਾਤੇ, ਸਾਰੇ ਦਿਨ ਦੀ ਤਿਆਰ ਨਹੀਂ ਹੋਈ, ਸਵੇਰ ਦੀ ਕਰ ਕੀ ਰਹੀ ਸੀਗੀ। ਨਾ ਤੁਹਾਨੂੰ ਬੈਠਿਆਂ ਨੂੰ ਰੋਟੀ ਕਿਹਨੇ ਫੜਾਈ ਸੀ, ਚਾਹ ਕਿਹਨੇ ਫੜਾਈ ਸੀ, ਤੁਹਾਨੂੰ ਉਹ ਤਾਂ ਦੀਂਹਦਾ ਨਹੀਂ ਹੁੰਦਾ ਗਾ।
ਜਦੋਂ ਮੈਂ ਬੈਠ ਜਾਂ ਜਾਂ ਆਪਣਾ ਆਪ ਤਿਆਰ ਹੋਣ ਲੱਗ ਪੈਂਦੀਆਂ ਬੁੜੀਆਂ, ਉਦੋਂ ਤੁਹਾਨੂੰ ਦਿਸਣ ਲੱਗ ਪੈਂਦੀਆਂ ਗੀਆਂ। ਜਦੋਂ ਤੁਸੀਂ ਤਿਆਰ ਹੁੰਦੇ ਆ ਉਦੋਂ, ਜਦੋਂ ਖੜੇ ਹਰ ਇੱਕ ਚੀਜ਼ ਹੱਥ 'ਚ ਮੰਗਦੇ ਹੋ ਉਦੋਂ ਕਦੇ ਤੁਹਾਨੂੰ ਦੇਖਿਆ ਵੀ ਤੁਸੀਂ ਬੁੜੀਆਂ ਨੂੰ, ਬੁੜੀਆਂ ਦੇ ਸੂਟ ਰੈਡੀ ਕਰੀ ਜਾਂਦੀਆਂ, ਰੱਖੀ ਜਾਂਦੀਆਂ? ਕਦੇ ਦੇਖਿਆ ਬੁੜੀ ਨੇ ਕਦੇ ਆਖਿਆ ਹੋਵੇ ਅਸੀਂ ਵੀ ਕੰਘਾ ਨਹੀਂ ਥਿਆਰਿਆ, ਕੰਘਾ ਕਿੱਥੇ ਰੱਖਿਆ? ਖੁਦ ਭਾਲ ਲੈਂਦੀਆਂ ਨਾ। ਤੁਹਾਨੂੰ ਕਿਸੇ ਵੀ ਚੀਜ਼ ਦਾ ਪਤਾ ਨਹੀਂ ਚੱਲਦਾ ਪਿਆ ਹੈਗਾ। ਮੇਰੇ ਵਰਗੀ ਰਸੋਈ 'ਚ ਖੜੀ ਹੋਵੇ ਤੇ ਤੁਸੀਂ ਪਰਲੇ ਕਮਰੇ ਦੇ ਵਿੱਚ ਫਿਰਦੇ ਹੋ ਕੋਈ ਚੀਜ਼ ਭਾਲਦੇ ਬਿਨਾਂ ਦੱਸੇ, ਤੇ ਮੈਂ ਤੁਹਾਨੂੰ ਤਾਂ ਵੀ ਦੱਸ ਦਿੰਨੀ ਆ, ਉਹ ਫਲਾਨੇ ਗੈਰੇਜ 'ਚ ਪਈ ਹੈ, ਫਲਾਨੇ ਖਾਨੇ 'ਚ ਪਈ ਹੈ, ਉੱਧਰ ਪਈ ਹੈ, ਬੈੱਡ ਤੇ ਪਈ ਹੈ, ਫਲਾਨੀ ਜਗ੍ਹਾ ਤੇ ਪਈ ਹੈ। ਤੇ ਤੁਸੀਂ ਆਪਣੇ ਆਪ ਚੀਜ਼ ਦੱਸ ਸਕਦੇ ਹੋ ਵੀ ਮੈਂ ਕੀ ਭਾਲਦੀ ਆ, ਕੀ ਮੈਨੂੰ ਚਾਹੀਦਾ? ਤੁਹਾਨੂੰ ਤਾਂ ਮੈਂ 10 ਵਾਰੀ ਸੁਣਾ ਦਿਆਂ ਮੈਨੂੰ ਫਲਾਨੀ ਚੀਜ਼ ਚਾਹੀਦੀ ਹੈ, ਤੇ ਤੁਸੀਂ ਤਾਂ ਤਾਂ ਵੀ ਸ਼ਹਿਰ ਜਾਂਦੇ ਹੋ, ਭੁੱਲੇ ਆਉਣੇ ਹੋ, ਕਦੇ ਲੈ ਕੇ ਨਹੀਂ ਆਏ। 10 11 ਵਾਰ ਤੁਹਾਨੂੰ ਯਾਦ ਕਰਾਉਣੀ ਪੈਂਦੀ ਹੈ, ਫਿਰ ਚੀਜ਼ ਆਉਂਦੀ ਆ। ਤੇ ਤੁਹਾਨੂੰ ਮੈਂ ਬਿਨਾਂ ਦੱਸੇ ਤੋਂ ਦੱਸ ਦਿੰਨੀ ਆ। ਗੁਰੀ ਕਹਿੰਦਾ, ਤੁਹਾਡਾ ਤਾਂ ਨੱਕ ਹੀ ਬੁੜੀਆਂ ਦਾ ਨੱਕ ਹੀ ਪਤਾ ਨਹੀਂ ਕੁੱਤਿਆਂ ਵਰਗਾ ਹੁੰਦਾ ਗਾ, ਸੁੰਘ ਕੇ ਦੱਸ ਦਿੰਦੀਆਂ ਗੀਆਂ, ਪਤਾ ਨਹੀਂ ਤੁਹਾਨੂੰ ਕੀ ਪਤਾ ਲੱਗਦਾ ਗਾ। ਮੈਂ ਉਹ ਪਿਛਲੇ ਪਾਸੇ ਫਿਰਦਾ ਸੀ ਤੇ ਤੂੰ ਦੱਸਦਾ ਵੀ ਕੀ ਭਾਲਦਾ ਫਿਰਦਾ ਗਾ ਬਿਨਾਂ ਦੱਸੇ, ਤੇ ਪਤਾ ਨਹੀਂ ਕਿਹੋ ਜਿਹਾ ਨੱਕ ਆ ਤੁਹਾਡਾ, ਪਰ ਤੁਹਾਨੂੰ ਚੀਜ਼ ਤਾਂ ਤੁਹਾਨੂੰ ਵੀ ਨਹੀਂ ਥਿਆਉਂਦੀ ਹੁੰਦੀ। ਪਾਲ ਕਹਿੰਦੀ, ਨਾ ਥਿਆਵੇ ਚੀਜ਼, ਪਰ ਭਾਲ ਤਾਂ ਦਿੰਨੇ ਆ ਨਾ। ਗੁਰੀ ਕਹਿੰਦਾ, ਕਦੇ ਪਹਿਲੀ ਵਾਰ ਤੇ ਚੀਜ਼ ਹੱਥ ਫੜਾਈ ਹੈਗੀ, ਆਖਿਆ ਫਲਾਨੀ ਚੀਜ਼ ਕਿੱਥੇ ਹੈਗੀ, ਤੇ ਤੂੰ ਕਿਹਾ ਗਾ ਵੀ ਫਲਾਨੀ ਜਗ੍ਹਾ ਪਈ ਹੈ, ਜਾ ਕੇ ਚੱਕ ਲਾ? ਅਖੇ ਮੂਹਰੇ ਆਖੂ ਭਾਲ ਦਿੰਨੀ ਆ। ਇਹੋ ਜਿਹਾ ਤੁਹਾਡਾ ਦਿਮਾਗ ਆ ਨਾ, ਮੈਂ ਕਿਹੜੀ ਕਿਹੜੀ ਚੀਜ਼ ਯਾਦ ਰੱਖਾਂ। ਪਾਲ ਕਹਿੰਦੀ ਵੀ ਚਾਹੇ ਮੈਂ ਭਾਲ ਕੇ ਦਿੰਨੀ ਆ, ਚੀਜ਼ ਤਾਂ ਫੜਾ ਦਿੰਨੀ ਆ ਨਾ, ਤੁਹਾਨੂੰ ਤਾਂ ਭਾਲ ਕੇ ਵੀ ਨਹੀਂ, ਤੁਹਾਨੂੰ ਤਾਂ ਆਪਦੇ ਘਰੇ ਚੀਜ਼ ਥਿਆਉਂਦੀ ਗੀ। ਤੁਹਾਡੇ ਤਾਂ ਮੂਹਰੇ ਪਈ ਨਹੀਂ ਤੁਹਾਨੂੰ ਕਦੇ ਦਿਸਦੀ ਗੀ। ਮੈਂ ਤੁਹਾਨੂੰ ਭਾਲ ਕੇ ਫੜਾ ਤਾਂ ਦਿੰਨੀ ਆ, ਤੁਹਾਡੀ ਰੱਖੀ ਚੀਜ਼ ਮੈਂ ਭਾਲ ਕੇ ਫੜਾਉਣੀ ਆ, ਤੇ ਮੇਰੀ ਰੱਖੀ ਚੀਜ਼ ਤਾਂ ਤੁਸੀਂ ਕਿੱਥੋਂ ਭਾਲ ਲਓਗੇ? ਦੋਨਾਂ ਦੀ ਬਹਿਸ ਹੋਈ ਜਾਂਦੀ ਸੀ। ਉਧਰੋਂ ਮੰਮੀ ਆ ਗਈ। ਮੰਮੀ ਕਹਿੰਦੀ, ਕੀ ਹੋ ਗਿਆ, ਕਦੋਂ ਦੇ ਕੁੜਕੁੜ ਕਰਨ ਲੱਗੇ ਹੋ? ਪਾਲ ਕਹਿੰਦੀ, ਮੰਮੀ ਇਹੀ ਹੈ ਲੱਗਿਆ ਪਿਆ ਕਦੋਂ ਦਾ, ਬਿਨਾਂ ਮਤਲਬ ਤੋਂ, ਨਾਲੇ ਇਹਨੂੰ ਚੀਜ਼ ਹੱਥ 'ਚ ਫੜਾਉਣੇ ਆ ਕਿ ਫਿਰ ਵੀ ਕੁੜਕੁੜ ਕਰਦਾ ਕਿ ਤੁਹਾਨੂੰ ਰੱਖਣਾ ਨਹੀਂ ਆਉਂਦਾ, ਯਾਦ ਨਹੀਂ, ਦਿਮਾਗ ਪਤਾ ਨਹੀਂ ਕਿੱਥੇ ਹੈਗਾ ਇਹਦਾ, ਰਹਿੰਦਾ 24 ਘੰਟੇ ਫੋਨ 'ਚ, ਇਹਨੂੰ ਕੋਈ ਚੀਜ਼ ਨਹੀਂ ਰੱਖੀ ਵੀ ਯਾਦ ਰਹਿੰਦੀ ਗੀ। ਜਦੋਂ ਕੋਈ ਮੰਗ ਲਏ ਕਹੂਗੀ ਭਾਲ ਕੇ ਦਿੰਨੀ ਆ। ਗੁਰੀ ਕਹਿੰਦਾ, ਆਹੋ ਮਾਂ ਠੀਕ ਹੈ, ਕਦੋਂ ਫੜਾਉਂਦੀ ਇਹ ਚੀਜ਼? ਮਾਂ ਕਹਿੰਦੀ, ਚੁੱਪ ਕਰਕੇ ਬੈਠ ਨਹੀਂ ਸਕਦਾ ਨਾ, ਤੇਰਾ ਦਿਮਾਗ ਬਾਹਲਾ, ਚੀਜ਼ ਤੂੰ ਰੱਖ ਕੇ ਜਾਨਾ ਗਾ ਤੇ ਤੂੰ ਭਾਲ ਲਿਆ ਕਰ। ਆ ਪੈਨ ਪਲਾਸ ਕੋਈ ਨਾ ਕੋਈ ਨਟ ਬੋਲਟ ਜਿੱਥੇ ਤੂੰ ਰੱਖ ਜਾਨਾ ਗਾ ਤੇ ਤੂੰ ਕਦੇ ਆ ਕੇ ਚੱਕਿਆ? ਇਹੀ ਭਾਲ ਕੇ ਦਿੰਦੀ ਆ, ਰੱਖਦਾ ਤੂੰ ਆ, ਆਪਦੀ ਚੀਜ਼ ਆਪੇ ਸੰਭਾਲਿਆ ਕਰ। ਪਾਲ ਕਹਿੰਦੀ, ਹੋਰ ਰਸੋਈ 'ਚ ਵੇਲਣਾ ਪੁੱਛ ਲਓ ਮੈਨੂੰ, ਮੈਂ ਦੱਸ ਦੂੰ ਉੱਥੇ ਪਿਆ ਹੈਗਾ, ਚਮਟਾ ਪੁੱਛ ਲਓ, ਮੈਂ ਦੱਸ ਦੂੰ ਉੱਥੇ ਪਿਆ। ਇਹ ਆਪਦਾ ਸਮਾਨ ਵੀ ਮੰਮੀ ਆਪ ਨਹੀਂ ਰੱਖ ਸਕਦਾ, ਉਹ ਵੀ ਮੈਥੋਂ ਹੀ ਮੰਗਦਾ। ਮਾਂ ਕਹਿੰਦੀ, ਹੁਣ ਟਿਕ ਜਾਓ ਦੋਨੇ ਜਾਣੇ, ਦੋਨੇ ਨਹੀਂ ਘੱਟ ਤੁਸੀਂ, ਦਿਮਾਗ ਤੁਹਾਡਾ ਦੋਨਾਂ ਦਾ ਹੀ ਹੈ ਨਹੀਂ ਗਾ, ਚੁੱਪ ਕਰ ਜਾ।